ਪੰਜਾਬ ਦੇ ਵਿੱਚ ਲਾ ਐਂਡ ਆਰਡਰ ਹੈ? ਕਿਹੜਾ ਅਮਨ ਅਮਾਨ ਹੈ? ਕਿਹੜਾ ਪਿੰਡਾਂ ਦੇ ਵਿੱਚ ਅੱਜ ਪੁਲਿਸ ਦਾ ਰਾਜ? ਦੇ ਵਿੱਚ ਆਹ ਡਰੱਗ ਵਾਲੀ, ਚਿੱਟੇ ਵਾਲੀ ਪੁੜੀ ਵੇਚ ਕੇ ਦਿਖਾਵੇ ਤਾਂ ਕੋਈ। ਜੋਂਕਾਂ ਚਮੇੜ ਦਿੰਦੇ ਆ ਜਿਸਮ ਦੇ ਉੱਤੇ, ਜੋਂਕਾਂ ਸਾਰੀ ਉਮਰ ਵੱਢ ਵੱਢ ਖਾਂਦੀਆਂ ਨੇ, ਕੋਈ ਛੱਡਣ ਵਾਲਾ ਨਹੀਂ ਹੁੰਦਾ। ਇੱਥੇ ਹਰ ਰੋਜ਼ ਚਾਰ ਬੰਦੇ ਮ*ਰਦੇ, ਹਰ ਰੋਜ਼। ਤੇ ਕੀ ਅਸੀਂ ਸੈਂਟਰ ਤੋਂ ਐਕਸਪੈਕਟ ਨਹੀਂ ਕਰਦੇ ਵੀ ਉਹ ਵੀ ਯੋਗਦਾਨ ਪਾਵੇ? ਚੰਨੀ ਨੂੰ ਤਾਂ ਕਹਿੰਦਾ ਹੁੰਦਾ ਸੀ ਤੇਰੀ ਡੀਲ ਹੈ, ਹੁਣ ਕਿਹੜੀ ਡੀਲ ਹੋਈ ਹੈ ਮਿੱਤਰਾ? ਹੁਣ ਕਿਉਂ ਫਿਰਦਾ ਹੈ?
ਲਾਅ ਐਂਡ ਆਰਡਰ ਅਤੇ ਨਸ਼ੇ ਦੇ ਮੁੱਦੇ ਤੇ ਨਵਜੋਤ ਸਿੰਘ ਸਿੱਧੂ ਨੇ ਮਾਨ ਸਰਕਾਰ ਨੂੰ ਘੇਰਿਆ। ਨਾ ਸਿਰਫ ਮੌਜੂਦਾ ਬਲਕਿ Congress ਸਰਕਾਰ ਤੇ ਵੀ ਸਵਾਲ ਖੜ੍ਹੇ ਕਰਨੋਂ ਭੁੱਲੇ ਨਹੀਂ। ਇਸ ਦੇ ਇਲਾਵਾ ਜੀਐਸਟੀ ਸਣੇ ਕਰਜ਼ੇ ਦੇ ਮੁੱਦੇ ਤੇ ਸਿੱਧੂ ਕੇਂਦਰ ਦੁਆਲੇ ਵੀ ਹੋਏ ਨੇ।
ਸੈਂਟਰ ਦੀਆਂ ਸਰਕਾਰਾਂ, ਉਹਨਾਂ ਨੇ ਕੀ ਦਿੱਤਾ ਪੰਜਾਬ ਨੂੰ? ਔਰ ਜਦੋਂ ਮੈਂ ਇਹ ਗੱਲਾਂ ਕਰਦਾ, ਬੜੇ ਧਿਆਨ ਨਾਲ ਸੁਣਨਾ। ਜੀਐਸਟੀ ਲਾਤੀ, ਜੀਐਸਟੀ ਦਾ ਕਾਨੂੰਨ ਲਾਤਾ। ਜਦੋਂ ਉਦੋਂ ਫਾਈਨਾਂਸ ਮਿਨਿਸਟਰ ਹੁੰਦੇ ਸੀ ਸਾਡੇ ਮਨਪ੍ਰੀਤ ਬਾਦਲ, ਉਹ ਕਹਿੰਦੇ ਬੜਾ ਤਕੜਾ ਕਾਨੂੰਨ ਆ। ਮੈਂ ਕਿਹਾ ਤੁਹਾਡੇ ਹੱਥ 'ਚ ਠੂਠੇ ਦੇ ਦੇਣਗੇ। ਪੈਸੇ ਪੰਜਾਬ ਦੇ ਇਕੱਠੇ ਉਹ ਕਰਨ ਤੇ ਉਸ ਤੋਂ ਬਾਅਦ ਮੰਗਤੇ ਬਣਾ ਕੇ ਖੜਾ ਦੇਣ ਵੀ ਸਾਡੇ ਪੈਸੇ ਮੋੜ ਦਿਓ। ਭਾਈ, ਪੰਜਾਬ ਕਿਉਂ ਨਾ ਲਵੇ ਉਹਨਾਂ ਪੈਸਿਆਂ ਨੂੰ ਤੇ ਸੈਂਟਰ ਦੇ ਪੈਸੇ ਉਹਨਾਂ ਨੂੰ ਕਿਉਂ ਨਾ ਮੋੜੇ? ਭਾਖੜਾ ਡੈਮ ਸਾਡੀ, ਭਾਖੜਾ ਡੈਮ ਸਾਡੀ, ਤੇ ਪਾਣੀ ਦਾ ਕੰਟਰੋਲ, ਪਾਣੀ ਦਾ, ਸਾਰੇ ਪੰਜਾਬ ਦੇ ਪਾਣੀਆਂ ਦਾ ਕੰਟਰੋਲ ਸੈਂਟਰ ਦੀ ਸਰਕਾਰ ਕਰੂ। 30 ਕਿਲੋਮੀਟਰ ਬੀਐਸਐਫ ਆ ਕੇ ਖੜ ਗਈ, ਕਦੇ ਕਿਸੇ ਦੇ ਗੋਲੀ ਮਾਰਤੀ, ਕਦੇ ਕਿਸੇ ਦੇ ਗੋਲੀ ਮਾਰਤੀ। ਦੱਸੋ ਕਿਹੜਾ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਹੈ? ਕਿਹੜਾ ਅਮਨ ਅਮਾਨ ਹੈ? ਕਿਹੜਾ ਪਿੰਡਾਂ ਦੇ ਵਿੱਚ ਅੱਜ ਪੁਲਿਸ ਦਾ ਰਾਜ? ਉਹ ਭਾਈ, ਸਿੰਗਾਪੁਰ ਦੇ ਵਿੱਚ ਆਹ ਡਰੱਗ ਵਾਲੀ, ਚਿੱਟੇ ਵਾਲੀ ਪੁੜੀ ਵੇਚ ਕੇ ਦਿਖਾਵੇ ਤਾਂ ਕੋਈ। ਜੋਂਕਾਂ ਚਮੇੜ ਦਿੰਦੇ ਆ ਜਿਸਮ ਦੇ ਉੱਤੇ, ਜੋਂਕਾਂ ਸਾਰੀ ਉਮਰ ਵੱਢ ਵੱਢ ਖਾਂਦੀਆਂ ਨੇ, ਕੋਈ ਛੱਡਣ ਵਾਲਾ ਨਹੀਂ ਹੁੰਦਾ। ਕਰੇ ਕੋਈ। ਲੈ ਮੈਂ ਦੁਬਈ ਦੇ ਵਿੱਚ ਮੇਰਾ ਮੋਬਾਈਲ ਫੋਨ ਗੁੰਮ ਗਿਆ, ਘਰੇ ਮੈਂ ਕਹਿੰਦਾ ਜਦੋਂ ਮੈਂ ਹਵਾਈ ਜਹਾਜ਼ ਚੜ੍ਹਨ ਗਿਆ, ਉੱਥੇ ਵਾਪਸ ਦੇ ਕੇ ਗਏ। ਇਹ ਕਾਨੂੰਨ ਵਿਵਸਥਾ ਹੈ। ਘੜੀ ਗਿਰ ਗਈ ਕਿਸੇ ਦੀ ਸੋਨੇ ਦੀ, ਕੋਈ ਚੁੱਕੂਗਾ ਨਹੀਂ, ਵਾਪਸ ਆਉਂਦੀ ਹੈ, ਕਿਉਂਕਿ ਕਾਨੂੰਨ ਦਾ ਭੈ ਹੈ। ਇੱਥੇ ਹਰ ਰੋਜ਼ ਚਾਰ ਬੰਦੇ ਮ*ਰਦੇ, ਹਰ ਰੋਜ਼। ਤੇ ਕੀ ਅਸੀਂ ਸੈਂਟਰ ਤੋਂ ਐਕਸਪੈਕਟ ਨਹੀਂ ਕਰਦੇ ਵੀ ਉਹ ਵੀ ਯੋਗਦਾਨ ਪਾਵੇ? ਜੇ ਉਹਨਾਂ ਦੀ ਬੀਐਸਐਫ ਖੜੀ ਹੈ, ਹੁਣ ਤਾਂ Bhagwant Mann 40-50 ਉਹ ਲੈ ਆਇਆ, 40-50 ਪਲਾਟੂਨਾਂ ਲੈ ਆਇਆ। ਚੰਨੀ ਨੂੰ ਤਾਂ ਕਹਿੰਦਾ ਹੁੰਦਾ ਸੀ ਤੇਰੀ ਡੀਲ ਹੈ, ਹੁਣ ਕਿਹੜੀ ਡੀਲ ਹੋਈ ਹੈ ਮਿੱਤਰਾ? ਹੁਣ ਕਿਉਂ ਫਿਰਦਾ ਹੈ?